ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਘੋਲੀਆ ਖੁਰਦ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਵਹਿੜਾਂ ਵਿਖਾਉਣੀਆਂ ਜਿਹੜੀਆਂ ਸਕਰੀਨ ਤੇ ਵੇਖ ਰਹੇ ਆ। ਬਾਈ ਜਗਜੀਤ ਦੇ ਘਰੇ ਆਏ ਆ, ਨਿਹਾਲ ਸਿੰਘ ਵਾਲਾ ਤੇ ਬਾਘਾ ਪੁਰਾਣਾ ਇਸ ਏਰੀਏ 'ਚ ਮੁੱਲ ਰੇਟ ਸਾਰਿਆਂ ਨੂੰ ਬਾਈ ਜਗਜੀਤ ਦੇ ਜਾਇਜ਼ ਹੀ ਹੁੰਦੇ ਆ, ਬਿਲਕੁਲ ਛੋਟੇ ਭਾਅ ਹੁੰਦੇ ਆ। ਡੇਲੀ ਪਸ਼ੂ ਆਉਂਦੇ ਆ, ਬਹੁਤ ਸਾਰੇ ਵਪਾਰੀ ਭਰਾ ਵੀ ਇਸ ਘਰੋਂ ਪਸ਼ੂ ਲਈ ਜਾਂਦੇ ਆ। ਇਨਫੋਰਮੇਸ਼ਨ ਲੈ ਦੇਣਾ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ?
ਨਾਮ ਜਗਜੀਤ ਸਿੰਘ, ਪਿੰਡ ਘੋਲੀਆ ਖੁਰਦ, ਤਹਿਸੀਲ ਨਿਹਾਲ ਸਿੰਘ, ਜ਼ਿਲ੍ਹਾ ਮੋਗਾ।
ਫੋਨ ਨੰਬਰ ਦੱਸ ਦਿਓ।
ਨੱਬੇ ਪੰਜ ਛਿਆਹਠ ਤਰਵੰਜਾ ਨੌ ਅਠਾਰਾਂ।
ਇੱਕ ਨੰਬਰ ਤੋਂ ਸ਼ੁਰੂ ਕਰ ਲਾ ਜਗਜੀਤ, ਕਿੰਨਵਾਂ ਸੂਆ?
ਇਹਨੇ ਬਾਈ ਦੂਜੇ ਸੂਏ ਸੂਣਾ, ਡੇਟ ਮੁਤਾਬਕ ਦਿਨ ਨੌ ਪਏ ਆ।
ਹੂੰ ਹੂੰ
ਜਿਨ੍ਹਾਂ ਤੋਂ ਲਈ ਆ ਦੁੱਧ, ਉਹ ਕਹਿੰਦੇ ਸੀ ਪਲੂਨ ਦਾ ਤੇਰਾਂ ਕਿਲੋ ਚੋਇਆ।
ਠੀਕ ਹੈ।
ਠੀਕ ਆ, ਕੱਦ ਕਾਠ ਨਾਰਮਲ ਆ।
ਹੂੰ
ਠੀਕ ਆ, ਤੇ ਦੇ ਦਾਂਗੇ ਆਪਾਂ ਪੈਂਤੀ ਹਜ਼ਾਰ ਦੀ, ਪੈਂਤੀ ਦੇ ਦਾਂਗੇ।
ਪੈਂਤੀ ਦੀ।
ਹਾਂ,
ਨੌ ਦਸ ਦਿਨ ਦੀ ਕੱਚੀ ਆ। ਜਿਨ੍ਹਾਂ ਤੋਂ ਬਾਈ ਕਹਿੰਦਾ ਲਈ ਆ, ਉਹ ਕਹਿੰਦੇ ਤੇਰਾਂ ਕਿਲੋ ਦੁੱਧ ਅਸੀਂ ਚੋਇਆ। ਜਰਸੀ ਨਸਲ ਦੀ ਵੈੜ ਹੈ, ਦੁੱਧ ਬਾਈ ਕਹਿੰਦਾ ਤੇਰਾਂ ਕਿਲੋ ਦਿੱਤਾ ਪਹਿਲੇ ਸੂਏ ਭਲੂਣ ਵੱਛੀ ਨੇ, ਦੂਜੇ ਸੂਏ ਹੁਣ ਸੂੰਦੀ ਆ। ਕੱਲੀ ਕੱਚੀ ਕੱਚੀ ਆ, ਨੌ ਦਿਨ ਪਏ ਆ ਡੇਟ ਮੁਤਾਬਕ। ਵਲ ਢਿੱਲਾਂ ਪਈਆਂ ਬਹੁਤ ਆ। ਪੈਂਤੀ ਹਜ਼ਾਰ ਦੀ ਬਾਈ ਕਹਿੰਦਾ ਆਪਾਂ ਦੇ ਦੇਣੀ ਆ। ਥਣ ਸੋਹਣੇ ਹੱਥ ਦੀ ਚਵਾਈ ਵਾਲੇ, ਬਦਾਮੀ ਰੰਗ ਦੀ ਜਰਸੀ ਆ, ਦੁੱਧ ਇਹਨਾਂ ਦਾ ਮੱਝਾਂ ਵਰਗਾ ਹੀ ਹੁੰਦਾ, ਫੈਟ ਚੰਗੀ ਆਉਂਦੀ ਆ। ਚੌਂਤੀ ਪੈਂਤੀ ਹਜ਼ਾਰ ਦੀ ਅੱਜ ਕੱਲ੍ਹ ਜਰਸੀ ਦਿੰਦਾ ਵੀ ਕੌਣ ਆ? ਵੀਹ ਵੀਹ ਪੱਚੀ ਪੱਚੀ ਹਜ਼ਾਰ ਦੀਆਂ ਤਾਂ ਤੋਕੜ ਵਹਿੜਾਂ ਵਿਕੀ ਜਾਂਦੀਆਂ, ਉਹ ਪਤਾ ਨਹੀਂ ਕਿੰਨੇ ਚਿਰ ਦੀ ਸੂਈ ਹੁੰਦੀ।
ਵੀਹ ਹਜ਼ਾਰ ਦਾ ਫੰਡਰ ਵੱਛੀ ਜਰਸੀ ਮਿਲਦੀ ਆ, ਤੇ ਆਪਾਂ ਇਹ ਵੀ ਆਪਾਂ ਦੁੱਧ ਵਾਲੀ ਗਾਂ ਦੇ ਦੇਣੀ ਆ ਨਾ।
ਹਾਂ
ਹਾਂ ਹਾਂ, ਆਪਾਂ ਦੁੱਧ ਵਾਲੀ ਗਾਂ ਦੇ ਦੇਣੀ ਆ।
ਹਾਂ, ਇਹ ਵੀ ਗੱਲ ਸਹੀ ਆ।
ਅਕਲ ਦੀ ਢਿੱਲਾਂ ਮੇਰੇ ਕਿੰਨੀਆਂ ਪਈਆਂ ਨੇ, ਆ ਢਿੱਲਾਂ ਕੱਢ ਕੇ ਨਾ ਫੇਰ ਸੁਣੋ।
ਹੂੰ ਹਾਂ ਹਾਂ, ਸਾਰੀ ਵਾਲ ਟੈਲ ਕੱਢ ਕੇ ਸੋਹਣਾ। ਗੱਲ ਜੱਗੇ ਦੀ ਵੀ ਸਹੀ ਆ। ਅਠਾਰਾਂ ਅਠਾਰਾਂ ਵੀਹ ਵੀਹ ਹਜ਼ਾਰ ਦੀਆਂ ਤਾਂ ਅਵਸਰ ਵਹਿੜਾਂ ਜਰਸੀ ਵੱਛੀਆਂ ਵਿਕੀ ਜਾਂਦੀਆਂ। ਪਤਾ ਨਹੀਂ ਖਣੀ ਉਹਨਾਂ ਨੇ ਆਉਂਦੀਆਂ ਨੇ ਸੀਵਨ ਲੈ ਜਾਣਾ, ਗੱਭਣ ਹੋ ਜਾਣਾ, ਖਣੀ ਛੇ ਮਹੀਨੇ ਪੱਠੇ ਪਾਉਣੇ ਪੈਣਗੇ ਫੇਰ ਗੱਭਣ ਹੋਣਗੀਆਂ। ਇਹ ਤਾਂ ਕਰਮ ਵਾਲੀ ਸੂਣ ਵਾਲੀ ਆ, ਉਹਨਾਂ ਉਹਦੇ ਨਾਲੋਂ ਤਾਂ ਕਈ ਗੁਣੇ ਚੰਗੀ ਆ। ਪਤਾ ਤਾਂ ਹੈਗੀ ਸੂਣ ਵਾਲੀ ਆ, ਦਿਨ ਜ਼ਰੂਰ ਨੌ ਲੈ ਜਾਣੇ ਆ।
ਪੂਰੀ ਸੀਲ ਠੰਡੀ ਪੂਰੀ ਆ ਬਾਈ।
ਸੀਲ ਸਾਊ ਪੂਰੀ ਆ। ਪੈਂਤੀ ਹਜ਼ਾਰ ਚ ਬਾਈ ਕਹਿੰਦਾ ਮਾਨ ਕਰ।
ਇਹ ਤਾਂ ਬਈ ਇੰਨੀ ਆਲੇ ਐਂ ਬਹਿ ਜਾ ਲੈ।
ਹਾਂ, ਬਿਲਕੁਲ ਸਸਤੇ ਮੁੱਲ ਦੀ ਵੱਛੀ, ਜਰਸੀ ਨਸਲ ਦੀ, ਦੁੱਧ ਤੇਰਾਂ ਚੌਦਾਂ ਕਿਲੋ ਪਿਆ ਦੇਣਾ। ਬਾਈ ਕਹਿੰਦਾ ਨੇ ਤੇਰਾਂ ਕਿਲੋ ਦਿੱਤਾ ਪਹਿਲਾਂ ਨੇ, ਦੂਜੇ ਸੂਏ ਸੂੰਦੀ ਆ। ਮੱਝ ਵਰਗਾ ਦੁੱਧ ਹੁੰਦਾ ਜਰਸੀਆਂ ਦਾ, ਤਾਂ ਕਰਕੇ ਡਿਮਾਂਡ 'ਚ ਵੀ ਬਹੁਤ ਰਹਿੰਦੀਆਂ। ਦੋ ਨੰਬਰ ਤੇ ਆ ਜਾ ਘੋਲੀਆ।
ਦੋ ਨੰਬਰ ਥੱਲੇ ਬਾਈ ਦੁੱਧ ਹੈਗਾ ਸੱਤ ਕਿਲੋ।
ਹੂੰ
ਆਪਾਂ ਅੱਜ ਹੀ ਲਈ ਆ, ਤਾਰਾਂ ਕਰੀ ਜਾਂਦੀ ਆ ਤੇਰੇ ਸਾਹਮਣੇ ਵੇਖ ਲੈ ਹਨਾ।
ਹੂੰ
ਤੇ ਆਲਾ ਛੇ ਕਿਲੋ ਮੰਨ ਕੇ ਆ ਜੇ ਪੰਦਰਾਂ ਹਜ਼ਾਰ ਦੀ।
ਕਿੰਨੇ ਦੀ?
ਦੋ ਨੰਬਰ ਬਾਈ ਕਹਿੰਦਾ ਅੱਜ ਹੀ ਲਈ ਆ, ਤਾਰਾਂ ਕਰੀ ਜਾਂਦੀ ਆ, ਹੀਟ 'ਚ ਆਈ ਵੀ ਆ, ਜਿਹਦੇ ਪਸੰਦ ਆਊ ਅਗਲਾ ਭਾਵਾਂ।
ਦੁੱਧ ਸੱਤ ਕਿਲੋ ਹੀ ਆ, ਪਰ ਆਪਾਂ ਛੇ ਕਿਲੋ ਕਹਿ ਕੇ ਦੇਣੀ ਆ।
ਠੀਕ ਹੈ,
ਠੀਕ ਆ, ਤੇ ਤਾਰਾਂ ਕਰੀ ਜਾਂਦੀ ਕਰਕੇ ਤਾਂ ਹੀ ਆ, ਜਿੱਦੇ ਹੀਟ ਲੰਘ ਗਈ ਤੇ ਦੁੱਧ ਫੇਰ ਸੱਤ ਕਿਲੋ ਤੇ ਆ ਜਾਣਾ।
ਸਹੀ ਹੈ।
ਦੇ ਦਾਂਗੇ ਪੰਦਰਾਂ ਹਜ਼ਾਰ ਦੀ।
ਪੰਦਰਾਂ ਹਜ਼ਾਰ ਦੀ ਬਾਈ ਕਹਿੰਦਾ ਦੇ ਦਿਆਂਗੇ, ਹੀਟ 'ਚ ਆਈ ਵੀ ਆ, ਜਿਹਦੇ ਪਸੰਦ ਆਊ ਅਗਲਾ ਜਾਂਦਾ ਹੀ ਏ ਆਈ ਕਰਾ ਦੇ। ਵੈੜ ਵੱਡੀ ਹੈ, ਕਾਲੇ ਰੰਗ ਦੀ ਹੈ, ਜੇ ਕਿਤੇ ਵਾਹਿਗੁਰੂ ਦੀ ਕਿਰਪਾ ਨਾਲ ਗੱਭਣ ਰਹਿ ਜਾਂਦੀ ਆ। ਪੰਜਾਹ ਪਚਵੰਜਾ ਹਜ਼ਾਰ ਦੀ ਵੈੜ ਤਿਆਰ ਹੋਈ ਆ, ਪੰਦਰਾਂ ਹਜ਼ਾਰ ਦੀ ਬਾਈ ਕਹਿੰਦਾ ਦੇ ਦੂੰਗਾ। ਸੱਤ ਕਿੱਲੋ ਦੁੱਧ ਹੈ, ਨਾਲੇ ਤਾਂ ਕਰਮ ਵਾਲੀ ਵਧੀਆ ਦੁੱਧ ਪਿਆਈ ਜਾਊਗੀ ਤੇ ਨਾਲੇ ਏ ਆਈ ਇਹਦੀ ਕਰਾ ਦਿਓ, ਹੀਟ ਚ ਆਈ ਵੀ ਹੈ ਤੇ ਜੇ ਕਿਤੇ ਗੱਭਣ ਰਹਿ ਜਾਂਦੀ ਹੈ। ਫੁੱਲ ਪੈਸਿਆਂ ਦੀ ਵੈੜ ਆ, ਥਣ ਸੋਹਣੇ, ਹੱਥ ਦੀ ਚਵਾਈ ਵਾਲੇ ਗੁਲਾਬੀ, ਹੱਥ ਦੀ ਚਵਾਈ ਵਾਲੇ ਥਣ,
ਸੀਲ ਸਾਹਿਬ ਤਾਂ ਬਾਈ ਪੂਰੀ ਇਹ ਵੀ ਕਰਨ ਵਾਲੀ ਵਿਚਾਰੀ ਦਾ, ਲੈ ਜੇ ਮਰਜ਼ੀ ਬਹਿ ਜਾ।
ਸੀਲ ਇਹ ਵੀ ਬਹੁਤ ਆ। ਹਾਂ, ਬਿਲਕੁਲ ਸਸਤੇ ਮੁੱਲ ਦੀਆਂ ਦੋ ਵਹਿੜਾਂ ਪੰਦਰਾਂ ਹਜ਼ਾਰ ਦੀ ਦੇ ਦੇਣੀ ਆ, ਸੱਤ ਕਿੱਲੋ ਦੁੱਧ ਆ, ਹੀਟ ਚ ਆਈ ਵੀ ਆ। ਵੀਡੀਓ ਬਣਾ ਰਹੇ ਆ ਇੱਕ ਵਜੇ, ਥਣ ਹਵਾਨੇ ਦੀ ਜੱਜਮੈਂਟ ਆਪਦੀ ਉਹ ਹਿਸਾਬ ਨਾਲ ਕਰੋ। ਸ਼ਾਮ ਦੀ ਚਵਾਈ 'ਚ ਜੇ ਪੰਜ ਘੰਟੇ ਪਏ ਆ, ਦੁਪਹਿਰੇ ਵੀਡੀਓ ਬਣਾ ਰਹੇ ਆ ਇੱਕ ਵਜੇ, ਸ਼ਾਮ ਤੱਕ ਹਵਾਨਾ ਦੁੱਧ ਨਾਲ ਭਰ ਲੈਣਾ। ਬਿਲਕੁਲ ਸਸਤੇ ਮੁੱਲ ਦੀਆਂ ਦੋ ਵਹਿੜਾਂ, ਜਿਹਦੇ ਜਿਹੜੀ ਵੀ ਪਸੰਦ ਆਉਂਦੀ ਆ, ਫੋਨ ਨੰਬਰ ਸਕਰੀਨ ਤੇ। ਪਿੰਡ ਘੋਲੀਆ ਖੁਰਦ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।